ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਤੁਹਾਨੂੰ ਇੱਕ ਗੇਮ ਦਿਖਾਉਣੇ ਹੈਗੇ, ਨਵੀਂ ਗੇਮ ਆ। ਤੇ ਆਹ ਦੇਖੋ, ਇਹ ਤਾਂਬੇ ਦੀ ਤਾਰ ਆ ਜਿਹੜੀ ਟੰਗੀ ਹੋਈ ਆ, ਉਹਦੇ ਉੱਤੇ ਦੋ ਨੋਟ ਟੰਗੇ ਹੋਏ ਨੇ, ਇੱਕ ਤਾਂ ਦੋ ਸੌ ਦਾ, ਇੱਕ ਹੈਗਾ ਜੀ ਪੰਜ ਸੌ ਦਾ। ਇਹ ਤਾਰ ਆ ਜਿਹੜੀ ਇਹਦੇ ਨਾਲ ਇੱਕ ਆਹ ਤੁਹਾਨੂੰ ਦਿਖਾ ਰਿਹਾ ਮੈਂ, ਇਹ ਬੈਟਰੀ ਵਾਲੀ ਤਾਰ ਹੈਗੀ। ਦੋਹੇ ਟੱਚ ਇਹਦੇ ਇਹਦੇ ਵਿੱਚ ਮੰਨ ਕੇ ਚਲੋ ਇੱਕ ਛੋਟੀ ਜਿਹੀ ਬਿਰਲ ਆ, ਆਹ ਦੇਖ ਸਕਦੇ ਹੋ ਤੁਸੀਂ। ਇਹਨੂੰ ਟੱਚ ਨਹੀਂ ਹੋਣ ਦੇਣਾ ਇਹਦੇ ਨਾਲ, ਤਾਰ ਨਾਲ। ਜੇ ਟੱਚ ਹੋ ਗਈ ਇਹ, ਫਿਰ ਇਹਦਾ ਹਾਰਨ ਵੱਜੂਗਾ। ਮੰਨ ਕੇ ਚਲੋ ਥੱਲੇ ਹਾਰਨ ਲਾਇਆ ਹੋਇਆ ਇਹਨਾਂ ਨੇ, ਹਾਰਨ ਵੱਜੂਗਾ। ਅਤੇ ਆਹ ਦੇਖੋ ਬਾਈ ਇਹ ਗੇਮ ਖੇਡ ਰਿਹਾ ਹੈਗਾ, ਵੀਹ ਰੁਪਈਏ ਦੇ ਹੈਗੇ ਨੇ। ਆਹ ਦੇਖੋ, ਇਹ ਨਾਲ ਲੱਗੀ ਤੋਂ ਵੀ। ਅਤੇ ਜੇ ਆਹ ਦੋ ਸੌ ਦੇ ਨੋਟ ਤੱਕ ਲੈ ਕੇ ਜਾਊਗਾ ਤਾਂ ਦੋ ਸੌ ਰੁਪਈਆ ਇਨਾਮ ਦਿੱਤਾ ਜਾਊਗਾ। ਜੇ ਅੱਗੇ ਇੱਕ ਪੰਜ ਸੌ ਦਾ ਨੋਟ, ਜੇ ਪੰਜ ਸੌ ਤੱਕ ਲਿਆਂਦੇ ਤਾਂ ਪੰਜ ਸੌ ਰੁਪਏ ਦੇਣਗੇ, ਵੀਹ ਰੁਪਈਏ ਲੈਂਦੇ ਨੇ। ਹੁਣ ਇਹ ਬਾਈ ਦੇਖੋ ਗੇਮ ਖੇਡ ਰਿਹਾ, ਉਹ ਪੰਜ ਸੌ ਦਾ ਨੋਟ ਆ। ਅਤੇ ਇਹ ਦੇਖੋ, ਇਹ ਇਸ ਲੋਟ ਜਿਹੜੀ ਥਿੰਬਲ ਜੀ ਹੈਗੀ, ਇਹਨੂੰ ਲੈ ਕੇ ਜਾਣਾ, ਮੰਨ ਕੇ ਚਲੋ ਟੱਚ ਨਹੀਂ ਹੋਣ ਦੇਣਾ। ਜਦੋਂ ਟੱਚ ਹੋਊ ਇਹ ਹਾਰਨ ਵੱਜੂ, ਥੱਲੇ ਹਾਰਨ ਲਾਇਆ ਹੋਇਆ ਨਾ, ਉਹ ਟੱਚ ਹੋ ਗਿਆ। ਇਹ ਤੋਂ ਵੀ ਜਿਹੜਾ ਸਹੀ ਨਹੀਂ ਹੋਇਆ ਹੈਗਾ। ਅਤੇ ਹੁਣ ਅੱਗੇ ਆਪਾਂ ਦੇਖਦੇ ਹਾਂ। ਅਤੇ ਹੁਣ ਇਹ ਬਾਈ ਦੇਖੋ, ਇਹ ਵੀ ਗੇਮ ਖੇਡ ਰਿਹਾ ਹੈਗਾ ਅਤੇ ਉਹ ਨੋਟ ਤੱਕ ਜਾਊ ਮੰਨ ਕੇ ਚੱਲੋ। ਇਹ ਵੀ ਨਹੀਂ ਲਿਜਾ ਸਕਦਾ ਮੈਨੂੰ ਲੱਗਦਾ। ਦੇਖ ਸਕ ਦੇਖੋ ਆਪਾਂ ਦੇਖਦੇ ਹਾਂ। ਅਤੇ ਇੱਕ ਇੱਧਰ ਆ ਗੇਮ, ਅਤੇ ਇਹ ਉਹ ਫਿਰ ਟੱਚ ਹੋ ਗਈ, ਹਾਰਨ ਵੱਜ ਜਾਂਦਾ ਗਾ। ਜਦੋਂ ਟੱਚ ਹੋ ਜਾਂਦੀ ਹਾਰਨ ਵੱਜਦਾ ਗਾ। ਅਤੇ ਸਾਨੂੰ ਹੁਣ ਅੱਗੇ ਦਿਖਾਉਣਾ, ਆਹ ਬਾਈ ਆ ਗਿਆ ਲੈ। ਕਿਉਂਕਿ ਹਰੇਕ ਨੂੰ ਐਂ ਹੁੰਦਾ ਵੀ ਮੈਂ ਉਹ ਕਰ ਦੂੰਗਾ ਨਾ, ਪਰ ਕਿਸੇ ਤੋਂ ਵੀ ਇਹ ਜਿਹੜੀ ਥਿੰਬਲ ਆ ਉੱਥੇ ਤੱਕ ਜਾਂਦੀ ਨਹੀਂ ਹੈਗੀ, ਟੱਚ ਹੋ ਜਾਂਦੀ ਹੈ ਤਾਰ ਦੇ ਨਾਲ। ਇਹ ਤਾਰ ਨਾਲ ਅਰਥ ਹੁੰਦਾ, ਉੱਧਰੋਂ ਹਾਰਨ ਵੱਜ ਜਾਂਦਾ, ਉਹਨਾਂ ਬਾਈਆਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਹਾਰਨ ਵੱਜ ਗਿਆ, ਵੀ ਟੱਚ ਹੋ ਗਈ। ਹੁਣ ਅੱਗੇ ਦੇਖਦੇ ਹਾਂ ਆਪਾਂ। ਵੀਹ ਰੁਪਏ ਲੈਂਦੇ ਨੇ ਇਹ ਬਾਈ। ਦੇਖਣ ਵਾਲੇ ਨੂੰ ਇਹ ਹੁੰਦਾ ਵੀ ਸੌਖਾ ਕੰਮ ਮੈਂ ਕਰ ਦੂੰ। ਆਹ ਦੇਖੋ, ਇਹ ਬਾਈ ਤੋਂ ਲੈ ਕੇ ਜਾਂਦਾ ਜਾਂ ਨਹੀਂ, ਆਪਾਂ ਦੇਖਦੇ ਹਾਂ। ਇਹ ਚਲੋ ਵੀ ਟੱਚ ਹੋ ਗਿਆ, ਇਹ ਤੋਂ ਵੀ ਹਾਰਨ ਵੱਜ ਜਾਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ। ਵੀਹ ਰੁਪਏ ਲੈਂਦੇ ਨੇ ਇਹ ਬਾਈ। ਤਲਵੰਡੀ ਸਾਬੋ ਇਹ ਗੇਮ ਆ। ਤੁਸੀਂ ਕਮੈਂਟਾਂ 'ਚ ਦੱਸਿਓ ਇਹ ਗੇਮ ਪਹਿਲਾਂ ਕਿਹਨੇ ਕਿਹਨੇ ਦੇਖੀ ਆ। ਇੱਕ ਇੱਧਰ ਆ ਗੇਮ ਆ, ਦੇਖੋ, ਇਹਦੇ ਵਿੱਚ ਕੜੇ ਕੜੇ ਪਾਉਣੇ ਨੇ। ਇਸ ਜਿਹੜੇ ਬੋਤਲਾਂ ਪਈਆਂ ਨੇ, ਨੋਟ ਛਾਪੇ ਹੋਏ ਨੇ, ਜਿਹੜੇ ਜਿਹੜੇ 'ਚ ਕੜਾ ਪੈ ਗਿਆ ਓਨੇ ਪੈਸੇ ਦੇਣਗੇ ਉਹ, ਜਿਵੇਂ ਪੰਜਾਹ ਦਾ, ਕੋਈ ਸੌ ਦਾ, ਕੋਈ ਦੋ ਸੌ ਰੁਪਈਆ। ਇਹ ਕੜਾ ਇਸ ਲੋਟ ਪਾਉਣਾ ਗਾ। ਅਤੇ ਇੱਧਰ ਗੇਮ ਆ ਜਿਹੜੀ ਚੱਲ ਰਹੀ ਹੈਗੀ, ਦੇਖੋ।
ਫਿਲਹਾਲ ਹਜੇ ਤੱਕ ਕਿਸੇ ਤੋਂ ਇਹ ਜਿਹੜਾ ਤਾਰ ਆ ਗਈ ਉਸ ਤੱਕ ਗਈ ਨਹੀਂ ਹੈਗੀ, ਟੱਚ ਹੋ ਜਾਂਦੀ। ਹੁਣ ਇਹ ਬਾਈ ਆਇਆ ਗਾ, ਦੇਖੋ ਕੀ ਬਣਦਾ ਗਾ। ਇਹ ਲਿਆਉਣ ਦੀ ਕੋਸ਼ਿਸ਼ ਕਰੂਗਾ ਤੇ ਦੇਖੋ ਲਿਆਊਗਾ। ਦੇਖੋ ਜਾਂਦਾ ਜਾਂ ਨਹੀਂ, ਆਪਾਂ ਦੇਖਦੇ ਹਾਂ। ਇਹ ਟੱਚ ਨਹੀਂ ਹੋਣੀ ਚਾਹੀਦੀ ਇਹਦੇ ਨਾਲ, ਜੇ ਟੱਚ ਹੋ ਗਈ ਤਾਂ ਹਾਰਨ ਵੱਜ ਜਾਣਾ ਗਾ। ਬੈਟਰੀ ਥੱਲੇ ਰੱਖੀ ਹੋਈ ਹੈਗੀ, ਹਾਰਨ ਵੱਜ ਜੂਗਾ, ਅਰਥ ਹੋ ਜਾਣਾ ਇਹਦਾ। ਅੱਧ ਤੱਕ ਲੈ ਗਿਆ ਬਈ। ਆਓ ਚੱਕ, ਇਹ ਤੋਂ ਵੀ ਹਾਰਨ ਵੱਜ ਗਿਆ, ਸਹੀ ਨਹੀਂ ਹੋਇਆ ਹੈਗਾ। ਤੇ ਇਹ ਬਾਈ ਵੀ ਜਿਹੜਾ ਫੇਲ ਹੋ ਚੁੱਕਿਆ। ਹੁਣ ਅੱਗੇ ਦੇਖਦੇ ਹਾਂ ਵੀ ਕੀ ਬਣਦਾ ਗਾ, ਕੌਣ ਇਹਨੂੰ ਦੋ ਸੌ ਰੁਪਏ ਜਿੱਤਦਾ। ਦੋ ਸੌ ਰੁਪਏ ਤੱਕ ਵੀ ਨਹੀਂ ਜਾਂਦੀ ਹੈਗੀ, ਅੱਗੇ ਤਾਂ ਕਿੱਥੇ ਜਾਣੀ ਆ। ਇਹ ਆਹ ਦੇਖੋ, ਆਹ ਲਓ ਜੀ, ਪਹਿਲੀ ਟੱਚ ਹੋ ਗਿਆ ਬਾਈ ਤੋਂ। ਇਹ ਤਾਂ ਵੀਹ ਰੁਪਏ ਹੀ ਖਰਾਬ ਹੋ ਗਏ ਵਿਚਾਰੇ ਦੇ। ਹੁਣ ਇਹ ਲੈ ਕੇ ਜਾਊਗਾ ਬਾਈ, ਦੇਖਦੇ ਹਾਂ ਕਿ ਕੀ ਬਣਦਾ ਗਾ। ਲੈ ਵੀ ਇਹ ਤੋਂ ਵੀ ਟੱਚ ਹੋ ਗਿਆ, ਹਾਰਨ ਵੱਜ ਗਿਆ। ਮੈਂ ਇੰਨੇ ਬੰਦੇ ਦੇਖੇ ਨਾ, ਕਿਸੇ ਤੋਂ ਵੀ ਇਹ ਜਿਹੜੀ ਥਿੰਬਲ ਆ ਗਈ ਉਹ ਉੱਥੇ ਤੱਕ ਗਈ ਨਹੀਂ, ਧੁਰ ਤੱਕ। ਲੈ ਇਹ ਤਾਂ ਵੀ ਟੱਚ ਹੋ ਗਈ। ਚੱਲ ਬਈ।